ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਨਣਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਠੰਡ ਬਹੁਤ ਹੈ ਜੀ, ਅਸੀਂ ਹੁਣ ਰਜਾਈਆਂ 'ਚ ਵੜੇ ਬੈਠੇ ਹਾਂ, ਹੈ ਨਾ। ਤੇ ਮਾੜੀ ਜਿਹੀ ਕੱਲ੍ਹ ਧੁੱਪ ਦਿਖਾਈ ਦਿੱਤੀ ਸੀ, ਹੁਣ ਹੈ ਨਹੀਂ, ਤੇ ਫਿਰ ਉਸ ਤਰ੍ਹਾਂ ਹੀ ਇੰਨੀ ਠੰਡ ਹੋ ਰਹੀ ਹੈ। ਤੁਸੀਂ ਵੀ ਠੰਡ 'ਚ ਬੈਠੇ ਹੋਗੇ, ਬਚ ਕੇ ਰਹੋ, ਪਰਮਾਤਮਾ ਕਰੇ ਠੰਡ ਤੋਂ ਸਾਰੇ ਬਚੇ ਰਹੀਏ, ਹੈ ਨਾ। ਤੇ ਲਓ, ਅੱਜ ਮੈਂ ਤੁਹਾਨੂੰ ਫੇਰ ਬਹੁਤ ਹੀ ਨਵਾਂ ਹੀ ਲੋਕ ਗੀਤ ਕਹਿ ਲਓ, ਤਮਾਸ਼ਾ ਕਹਿ ਲਓ, ਹੈ ਨਾ। ਗਿੱਧਾ ਪਾਓ ਤੇ ਨੱਚਿਓ ਇਸ ਤਮਾਸ਼ੇ ਨਾਲ, ਤੇ ਨਾਲੇ ਗਰਮ ਹੋ ਜਿਓ, ਹੈ ਨਾ। ਤੇ ਲਓ, ਅੱਜ ਫਿਰ ਮੈਂ ਤੁਹਾਨੂੰ ਨਾ ਇਹਨੂੰ ਹੈ ਤਾਂ ਇਹਨੂੰ ਚਾਹੇ ਗੀਤ ਕਹਿ ਲਓ, ਤਮਾਸ਼ਾ ਕਹਿ ਲਓ, ਢੋਲਕੀ ਤੇ ਗਾ ਲਓ, ਨਹੀਂ ਤਾਂ ਜਿਵੇਂ ਖਾੜੇ ਦੇ ਵਿੱਚ ਕੁੜੀਆਂ ਫਿਰ ਗਿੱਧਾ ਪਾਉਂਦੀਆਂ ਨੇ, ਇੱਕ ਜਣੀ ਵਿਚਾਲੇ ਹੋ ਕੇ, ਉਵੇਂ ਦੂਜੀਆਂ ਸਾਰੀਆਂ ਪਿੱਛੇ ਬੋਲਦੀਆਂ ਨੇ, ਉਵੇਂ ਢੋਲਕੀ ਤੇ ਬੋਲਦੀਆਂ ਨੇ, ਹੈ ਨਾ। ਇਹ ਉਸ ਤਰ੍ਹਾਂ ਦਾ ਹੀ ਹੈ। ਤੇ ਸ਼ਾਇਦ ਤੁਸੀਂ, ਬਹੁਤ ਹੀ ਪੁਰਾਣਾ ਹੈ, ਸੁਣਿਆ ਸ਼ਾਇਦ ਕਿਸੇ ਨੇ ਹੋਵੇ ਜਾਂ ਨਾ ਸੁਣਿਆ ਹੋਵੇ, ਮੈਨੂੰ ਨਹੀਂ ਪਤਾ। ਤੇ ਪਰ ਲਓ, ਮੈਂ ਤੁਹਾਨੂੰ ਅੱਜ ਜ਼ਰੂਰ ਸੁਣਾ ਕੇ ਹਟੂੰਗੀ। ਤੇ ਮਾਨਸਾ ਤੋਂ ਇੱਕ ਭੈਣ ਕਹਿੰਦੀ ਵੀ ਮੇਰੇ ਪੋਤੇ ਦਾ ਵਿਆਹ ਹੈ ਜੀ, ਘੋੜੀਆਂ ਤਮਾਸ਼ੇ ਗੀਤ ਸਾਨੂੰ ਸੁਣਾਓ। ਹਾਲੇ 2 ਫਰਵਰੀ ਦਾ ਵਿਆਹ ਹੈ। ਮੈਂ ਕਿਹਾ ਤੁਸੀਂ ਆਹ ਮੇਰੀਆਂ ਸਾਰੀਆਂ ਵੀਡੀਓ ਕੱਢ ਲਓ। ਲੈ ਪਹਿਲਾਂ ਤਾਂ ਤੁਹਾਨੂੰ ਗਿੱਧੇ ਦਾ ਤਮਾਸ਼ੇ ਦਿਖਾ ਦਿੰਦੇ ਹਾਂ, ਸਿੱਠਣੀਆਂ, ਕਹਿੰਦੇ ਸਾਰਾ ਕੁਛ ਪਾਇਓ। ਤੇ ਮੈਂ ਕਿਹਾ ਮੇਰੇ ਪਾਏ ਹੋਏ ਨੇ, ਤੁਸੀਂ ਕੱਢ ਕੇ ਦੇਖ ਲਿਓ। ਚਲੋ ਜੇ ਉਹਨਾਂ ਨੇ ਕੋਈ ਸਿਫਾਰਸ਼ ਫੇਰ ਕਰੀ ਕਿਸੇ ਦੀ, ਉਹ ਵੀ ਸੁਣਾ ਦੂੰਗੀ। ਤੇ ਹੁਣ ਇੱਕ ਦੋ ਘੋੜੀਆਂ ਵੀ ਤੁਹਾਨੂੰ ਫਿਰ ਸੁਣਾਉਂਗੀ, ਹੈ ਨਾ। ਤੇ ਲਓ, ਹੁਣ ਤੁਸੀਂ ਇਹ ਤਮਾਸ਼ਾ ਸੁਣਿਓ। ਤੇ ਇਹ ਫਿਰ ਇੱਕ ਜਿਹੜਾ ਨੁਕਤਾ ਪਾਉਂਗੀ, ਉਹ ਛਿੱਕਾਂ। ਹੁਣ ਵੀ ਕਈਆਂ ਨੂੰ ਲਗਾਤਾਰ ਛਿੱਕਾਂ ਆਉਣ ਲੱਗ ਜਾਂਦੀਆਂ, ਮੈਨੂੰ ਆਪ ਨੂੰ ਲਗਾਤਾਰ ਛਿੱਕਾਂ ਆਉਂਦੀਆਂ ਸੀਗੀਆਂ, ਬਹੁਤ ਹੀ ਯਤਨ ਕਰ ਲਏ ਸੀ। ਤੇ ਫਿਰ ਜਦੋਂ ਆਰਾਮ ਆਇਆ, ਡਾਕਟਰਾਂ ਤੋਂ ਨਹੀਂ ਆਇਆ। ਤੇ ਆਪਾਂ ਤਾਂ ਕਹਿੰਦੇ ਵੀ ਡਾਕਟਰਾਂ ਕੋਲੇ, ਪਟਿਆਲੇ ਮੈਂ ਰਜਿੰਦਰਾ 'ਚ ਵੀ ਗਈ, ਦੋ ਡਾਕਟਰਾਂ ਨੇ ਰਾਏ ਕਰਕੇ ਮੈਨੂੰ ਦਵਾਈ ਦਿੱਤੀ, ਉਹ ਵੀ ਲੈ ਕੇ ਆਈ ਮੈਂ, ਹੈ ਨਾ। ਤੇ ਪਰ ਜਿਹੜੇ ਮੈਂ ਦੱਸੂ ਚੁਟਕੀ ਹੋਈ, ਹੈ ਨਾ, ਅਪਣਾ ਕੇ ਦੇਖਿਓ, ਚੈਲੰਜ ਹੈ ਜੇ ਛਿੱਕਾਂ ਬੰਦ ਨਾ ਹੋਣ। ਤੇ ਲਓ, ਉਹ ਮੈਂ ਇਸ ਤੋਂ ਬਾਅਦ ਦੱਸੂੰਗੀ। ਤੇ ਲਓ, ਤੁਸੀਂ ਹੁਣ ਸੁਣੋ ਇਹ ਤਮਾਸ਼ਾ। ਤੇ ਵਿਆਖਿਆ ਤਾਂ ਨਹੀਂ ਕਰਦੀ, ਤੁਸੀਂ ਆਪੇ ਹੀ ਸਮਝਿਓ ਇਹਨੂੰ, ਹੈ ਨਾ। ਲੈ ਤੂੰ ਹੁਣ ਬੋਲੀਂ ਮੇਰੇ ਵਾਸਤੇ। ਦੇਖਾਂ ਪੰਡਤਾ ਬਈ ਮੈਂ ਰਾਮ ਦੇ ਰੰਗਾਂ ਨੂੰ।
ਦੇਖਾਂ ਪੰਡਤਾ ਵੇ ਮੈਂ ਰਾਮ ਦੇ ਰੰਗਾਂ ਨੂੰ।
ਬਈ ਦੇਖਾਂ ਪੰਡਤਾ ਬਈ ਮੈਂ ਰਾਮ ਦੇ ਰੰਗਾਂ ਨੂੰ।
ਦੇਖਾਂ ਪੰਡਤਾ ਵੇ ਮੈਂ ਰਾਮ ਦੇ ਰੰਗਾਂ ਨੂੰ।
ਓ ਜਾਵੇ ਪੰਡਤਾ ਤੇਰੀ ਗੜਵੀ ਗੰਗਾ ਨੂੰ।
ਜਾਵੇ ਪੰਡਤਾ ਤੇਰੀ ਗੜਵੀ ਗੰਗਾ ਨੂੰ।
ਓ ਜਾਵੇ ਪੰਡਤਾ ਤੇਰੀ ਗੜਵੀ ਗੰਗਾ ਨੂੰ।
ਜਾਵੇ ਪੰਡਤਾ ਤੇਰੀ ਗੜਵੀ ਗੰਗਾ ਨੂੰ।
ਚੜ੍ਹਿਆ ਕੁੜੀਓ ਮਾਘ ਮਹੀਨਾ ਹੈ ਸ਼ਾਵਾ, ਚੜ੍ਹਿਆ ਕੁੜੀਓ ਮਾਘ ਮਹੀਨਾ।
ਹੈ ਛਾਵਾ।
ਚੜ੍ਹਿਆ ਕੁੜੀਓ ਮਾਘ ਮਹੀਨਾ।
ਹੈ ਛਾਵਾ।
ਜੀਤੋ ਮੀਤੋ ਕਈ ਹਸੀਨਾ।
ਹੈ ਛਾਵਾ।
ਜੀਤੋ ਮੀਤੋ ਕਈ ਹਸੀਨਾ।
ਹੈ ਛਾਵਾ।
ਕੁਲਦੀਪ ਵੀ ਰਲ ਗਈ ਉਹਨਾਂ ਨਾਲ।
ਹੈ ਛਾਵਾ।
ਕੁਲਦੀਪ ਵੀ ਰਲ ਗਈ ਉਹਨਾਂ ਨਾਲ।
ਹੈ ਛਾਵਾ।
ਕਹਿੰਦੀ ਕੁੜੀਓ ਚੱਲੋ ਹਰੀਦੁਆਰ।
ਹੈ ਛਾਵਾ।
ਚੱਲੋ ਨੀ ਕੁੜੀਓ ਹਰੀਦੁਆਰ।
ਹੈ ਛਾਵਾ।
ਕੁਲਦੀਪ ਤਾਂ ਲੈ ਗਈ ਰਾਜੇ ਨੂੰ ਨਾਲ।
ਹੈ ਛਾਵਾ।
ਕੁਲਦੀਪ ਤਾਂ ਲੈ ਗਈ ਰਾਜੇ ਨੂੰ ਨਾਲ।
ਹੈ ਛਾਵਾ।
ਆਪਣੇ ਖਸਮ ਨੂੰ ਲੈ ਗਈ ਨਾਲ।
ਹੈ ਛਾਵਾ।
ਉਹ ਆਪਣੇ ਖਸਮ ਨੂੰ ਲੈ ਗਈ ਨਾਲ।
ਹੈ ਛਾਵਾ।
ਹਰ ਕੀ ਪੌੜੀ ਕਰੇ ਇਸ਼ਨਾਨ।
ਹੈ ਛਾਵਾ।
ਹਰ ਕੀ ਪੌੜੀ ਕਰੇ ਇਸ਼ਨਾਨ।
ਹੈ ਛਾਵਾ।
ਨੀ ਉੱਥੋਂ ਕੁੜੀਓ ਹੋਈ ਕਮਾਲ।
ਹੈ ਛਾਵਾ।
ਬਈ ਉੱਥੇ ਕੁੜੀਓ ਹੋਈ ਕਮਾਲ।
ਹੈ ਛਾਵਾ।
ਮੱਛੀ ਤਾਂ ਲੈ ਗਈ ਮੁੱਛ ਦਾ ਵਾਲ।
ਹੈ ਛਾਵਾ।
ਮੱਛੀ ਤਾਂ ਲੈ ਗਈ ਮੁੱਛ ਦਾ ਵਾਲ।
ਹੈ ਛਾਵਾ।
ਮਾਰੀ ਚੁੰਬੀ ਗਈ ਪਤਾਲ।
ਹੈ ਛਾਵਾ।
ਮਾਰੀ ਚੁੰਬੀ ਗਈ ਪਤਾਲ।
ਹੈ ਛਾਵਾ।
ਦੇ ਦੇ ਰਾਜਾ ਰੋਵੇ ਜਾਰੋ ਜਾਰ।
ਹੈ ਛਾਵਾ।
ਰਾਜਾ ਰੋਵੇ ਜਾਰੋ ਜਾਰ।
ਹੈ ਛਾਵਾ।
ਦੇ ਦੇ ਨੀ ਮੱਛੀਏ ਮੁੱਛ ਦਾ ਵਾਲ।
ਹੈ ਛਾਵਾ।
ਦੇ ਦੇ ਨੀ ਮੱਛੀਏ ਮੁੱਛ ਦਾ ਵਾਲ।
ਹੈ ਛਾਵਾ।
ਫੇਰ ਨੀ ਆਉਂਦਾ ਇਹਦੇ ਨਾਲ।
ਹੈ ਛਾਵਾ।
ਫੇਰ ਨੀ ਆਉਂਦਾ ਇਹਦੇ ਨਾਲ।
ਹੈ ਛਾਵਾ।
ਨਾ ਤੂੰ ਮੇਰਾ ਪਰੋਹਤ ਪੰਡਤਾ, ਨਾ ਮੈਂ ਤੇਰਾ ਜਜਮਾਨ। ਨਾ ਮੈਂ ਤੇਰਾ ਪਰੋਹਤ ਪੰਡਤਾ, ਨਾ ਮੈਂ ਤੇਰਾ ਜਜਮਾਨ। ਬਈ ਮੁੜ ਕੇ ਨਹੀਂ ਲੈਂਦਾ ਇਹ ਪੰਗੇ।
ਹਰ ਗੰਗੇ ਨਰੈਣ ਗੰਗੇ।
ਇਹ ਮੁੜ ਕੇ ਨਹੀਂ ਲੈਂਦਾ ਇਹ ਪੰਗੇ।
ਹਰ ਗੰਗੇ ਨਰੈਣ ਗੰਗੇ।
ਹਰ ਗੰਗੇ ਨਰੈਣ ਗੰਗੇ।
ਹਰ ਗੰਗੇ ਨਰੈਣ ਗੰਗੇ।
ਇਹ ਹਰ ਗੰਗੇ ਨਰੈਣ ਗੰਗੇ।
ਹਰ ਗੰਗੇ ਨਰੈਣ ਗੰਗੇ।
ਬਈ ਦੇਖੇ ਪੰਡਤਾ ਵੇ ਮੈਂ ਰਾਮ ਦੇ ਰੰਗਾਂ ਨੂੰ।
ਦੇਖਾਂ ਪੰਡਤਾ ਵੇ ਮੈਂ ਰਾਮ ਦੇ ਰੰਗਾਂ ਨੂੰ।
ਬਈ ਦੇਖਾਂ ਪੰਡਤਾ ਬਈ ਮੈਂ ਰਾਮ ਦੇ ਰੰਗਾਂ ਨੂੰ।
ਦੇਖਾਂ ਪੰਡਤਾ ਵੇ ਮੈਂ ਰਾਮ ਦੇ ਰੰਗਾਂ ਨੂੰ।
ਜਾਵੇ ਪੰਡਤਾ ਤੇਰੀ ਗੜਵੀ ਗੰਗਾ ਨੂੰ।
ਜਾਵੇ ਪੰਡਤਾ ਤੇਰੀ ਗੜਵੀ ਗੰਗਾ ਨੂੰ।
ਹੋ ਜਾਵੇ ਪੰਡਤਾ ਤੇਰੀ ਗੜਵੀ ਗੰਗਾ ਨੂੰ।
ਜਾਵੇ ਪੰਡਤਾ ਤੇਰੀ ਗੜਵੀ ਗੰਗਾ ਨੂੰ।
ਚੜ੍ਹਿਆ ਕੁੜੀਓ ਮਾਘ ਮਹੀਨਾ।
ਹੈ ਛਾਵਾ।
ਨੀ ਚੜ੍ਹਿਆ ਕੁੜੀਓ ਮਾਘ ਮਹੀਨਾ।
ਹੈ ਛਾਵਾ।
ਮਿੰਦਰੋ ਸਿੰਦਰੋ ਕਈ ਹਸੀਨਾ।
ਹੈ ਛਾਵਾ।
ਮਿੰਦਰੋ ਸਿੰਦਰੋ ਕਈ ਹਸੀਨਾ।
ਹੈ ਛਾਵਾ।
ਚਤਿੰਨੋ ਵੀ ਰਲ ਗਈ ਉਹਨਾਂ ਨਾਲ।
ਹੈ ਛਾਵਾ।
ਚਤਿੰਨੋ ਵੀ ਰਲ ਗਈ ਉਹਨਾਂ ਨਾਲ।
ਹੈ ਛਾਵਾ।
ਕਹਿੰਦੀ ਚੱਲੀਏ ਹਰੀਦੁਆਰ।
ਹੈ ਛਾਵਾ।
ਕਹਿੰਦੀ ਚੱਲੀਏ ਹਰੀਦੁਆਰ।
ਹੈ ਛਾਵਾ।
ਦੇਸੇ ਨੂੰ ਲੈ ਗਈ ਆਪਣੇ ਨਾਲ।
ਹੈ ਛਾਵਾ।
ਇਹ ਖਸਮ ਨੂੰ ਲੈ ਗਈ ਆਪਣੇ ਨਾਲ।
ਹੈ ਛਾਵਾ।
ਹਰ ਕੀ ਪੌੜੀ ਕਰੇ ਇਸ਼ਨਾਨ।
ਹੈ ਛਾਵਾ।
ਹਰ ਕੀ ਪੌੜੀ ਕਰੇ ਇਸ਼ਨਾਨ।
ਹੈ ਛਾਵਾ।
ਇਹ ਹਰ ਕੀ ਪੌੜੀ।
ਕਰੇ ਇਸ਼ਨਾਨ, ਹਰ ਕੀ ਪੌੜੀ ਕਰੇ ਇਸ਼ਨਾਨ।
ਹੈ ਛਾਵਾ।
ਉੱਥੇ ਕੁੜੀਓ ਹੋਈ ਕਮਾਲ।
ਹੈ ਛਾਵਾ।
ਉੱਥੇ ਕੁੜੀਓ ਹੋਈ ਕਮਾਲ।
ਹੈ ਛਾਵਾ।
ਮੱਛੀ ਤਾਂ ਲੈ ਗਈ ਮੁੱਛ ਦਾ ਵਾਲ।
ਹੈ ਛਾਵਾ।
ਮੱਛੀ ਤਾਂ ਲੈ ਗਈ ਮੁੱਛ ਦਾ ਵਾਲ।
ਹੈ ਛਾਵਾ।
ਦੇਸਾ ਰੋਵੇ ਯਾਰੋ ਯਾਰ।
ਹੈ ਛਾਵਾ।
ਦੇਸਾ ਰੋਵੇ ਯਾਰੋ ਯਾਰ।
ਹੈ ਛਾਵਾ।
ਦੇ ਦੇ ਨੀ ਮੱਛੀਏ ਮੁੱਛ ਦਾ ਵਾਲ।
ਹੈ ਛਾਵਾ।
ਦੇ ਦੇ ਨੀ ਮੱਛੀਏ ਮੁੱਛ ਦਾ ਵਾਲ।
ਹੈ ਛਾਵਾ।
ਮੁੜ ਕੇ ਨਹੀਂ ਆਉਂਦਾ ਇਹਦੇ ਨਾਲ।
ਹੈ ਛਾਵਾ।
ਮੁੜ ਕੇ ਨਹੀਂ ਆਉਂਦਾ ਇਹਦੇ ਨਾਲ।
ਹੈ ਛਾਵਾ।
ਨਾ ਮੈਂ ਤੇਰਾ, ਨਾ ਤੂੰ ਮੇਰਾ ਪਰੋਹਤ ਪੰਡਤਾ, ਨਾ ਤੂੰ ਮੇਰਾ ਜਜਮਾਨ। ਨਾ ਤੂੰ ਮੇਰਾ ਪਰੋਹਤ ਪੰਡਤਾ, ਨਾ ਮੈਂ ਤੇਰਾ ਜਜਮਾਨ। ਬਈ ਮੁੜ ਕੇ ਨਹੀਂ ਲੈਂਦਾ ਇਹ ਪੰਗੇ।
ਹਰ ਗੰਗੇ ਨਰਣ ਗੰਗੇ।
ਮੁੜ ਕੇ ਨਹੀਂ ਲੈਂਦਾ ਇਹ ਪੰਗੇ।
ਹਰ ਗੰਗੇ ਨਰਣ ਗੰਗੇ।
ਮੈਂ ਮੁੜ ਕੇ ਨਹੀਂ ਲੈਂਦਾ ਇਹ ਪੰਗੇ।
ਹਰ ਗੰਗੇ ਨਰਣ ਗੰਗੇ।
ਓ ਦੇਖਾਂ ਪੰਡਤਾ ਬਈ ਮੈਂ ਰਾਮ ਦੇ ਰੰਗਾਂ ਨੂੰ।
ਦੇਖਾਂ ਪੰਡਤਾ ਵੇ ਮੈਂ ਰਾਮ ਦੇ ਰੰਗਾਂ ਨੂੰ।
ਓ ਦੇਖਾਂ ਪੰਡਤਾ ਬਈ ਮੈਂ ਰਾਮ ਦੇ ਰੰਗਾਂ ਨੂੰ। ਜਾਵੇ ਪੰਡਤਾ ਤੇਰੀ ਗੜਵੀ ਗੰਗਾ ਨੂੰ। ਜਾਵੇ ਪੰਡਤਾ ਤੇਰੀ ਗੜਵੀ ਗੰਗਾ ਨੂੰ। ਜਾਵੇ ਪੰਡਤਾ ਤੇਰੀ ਗੜਵੀ ਗੰਗਾ ਨੂੰ। ਲਓ ਜੀ, ਤਮਾਸ਼ਾ ਹੋਇਆ ਪੂਰਾ। ਉਮੀਦ ਆ ਤੁਹਾਨੂੰ ਪਸੰਦ ਆਇਆ ਹੋਊਗਾ। ਸਾਨੂੰ ਤਾਂ ਬਹੁਤ ਵਧੀਆ ਲੱਗਿਆ, ਪੁਰਾਣਾ ਸੁਣਿਆ ਸੀ ਤੇ ਤੁਹਾਨੂੰ ਸੁਣਾ ਤਾ ਪੂਰਾ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਤਮਾਸ਼ਾ ਕਿਵੇਂ ਲੱਗਿਆ, ਹੈ ਨਾ। ਜੇ ਇਹਨੂੰ ਹੋਰ ਲੰਬਾ ਬਣਾਉਣਾ, ਕਿਸੇ ਕੁੜੀ ਦਾ ਨਾਮ ਲੈ ਦਿਓ, ਕਿਸੇ ਨੂੰ ਕਿਵੇਂ, ਜਿਹਨੂੰ ਸਿੱਠਣੀਆਂ ਦੇਣੀਆਂ ਨੇ, ਇਹ ਇੱਕ ਤਰ੍ਹਾਂ ਦੀ ਸਿੱਠਣੀ ਹੋਈ ਹੈ, ਹੈ ਨਾ। ਤਮਾਸ਼ਾ ਕਹਿੰਦੇ ਨਾਲੇ, ਚਾਹੇ ਢੋਲਕੀ 'ਤੇ ਗਾਓ, ਚਾਹੇ ਗਿੱਧੇ 'ਚ ਗਾਓ, ਚਾਹੇ ਬੈਠ ਕੇ ਗਾਓ, ਜਿਵੇਂ ਤੁਹਾਨੂੰ ਚੰਗਾ ਲੱਗਦਾ ਉਹਨੂੰ ਉਸ ਤਰ੍ਹਾਂ ਗਾਓ। ਤੇ ਲਓ ਹੁਣ ਆ ਜਾਓ, ਉਹ ਛਿੱਕਾਂ ਵਾਲੀ ਗੱਲ ਦੱਸਾਂ, ਹੈ ਨਾ। ਤੇ ਮੈਨੂੰ ਛਿੱਕਾਂ ਲੱਗਦੀਆਂ ਸੀਗੀਆਂ, ਟਾਈਮ ਨਾਲ ਲੱਗਦੀਆਂ, ਇੰਨੀਆਂ ਛਿੱਕਾਂ ਆਉਂਦੀਆਂ, ਮਗਜ ਖਾਲੀ ਹੋ ਜਾਂਦਾ। ਸਵੇਰੇ ਲੱਗ ਜਾਂਦੀਆਂ, ਕਦੇ ਰਾਤ ਨੂੰ ਲੱਗ ਜਾਂਦੀਆਂ। ਤੇ ਫਿਰ ਅਸੀਂ ਪਟਿਆਲੇ ਗਏ ਇੱਕ ਪ੍ਰਾਈਵੇਟ ਡਾਕਟਰ ਦੇ, ਉਹਨਾਂ ਨੇ ਦਵਾਈ ਦੇ ਤੀ, ਨਹੀਂ ਠੀਕ ਹੋਇਆ। ਫਿਰ ਰਜਿੰਦਰਾ ਚਲੇ ਗਏ, ਫਿਰ ਉਹਨਾਂ ਨੇ ਮਤਲਬ ਮੈਨੂੰ 3-4 ਦਿਨ ਦੀ ਦਵਾਈ ਦੇ ਕੇ ਫਿਰ ਭੇਜਤਾ। ਉਹ ਐਡੇ ਐਡੇ ਕੈਪਸੂਲ, ਉਹ ਮੈਂ ਖਾਈ ਗਈ, ਨਹੀਂ ਠੀਕ ਹੋਈ। ਤੇ ਫਿਰ ਕਿ ਦਾਦੀ ਮਾਂ ਦੇ ਨੁਕਤੇ, ਹੈ ਨਾ, ਤੇ ਗੁਆਂਢੀਆਂ ਤੋਂ ਪੁੱਛਿਆ, ਉਹ ਕਹਿੰਦੇ ਗੱਲ ਹੀ ਮਾਮੂਲੀ ਹੈਗੀ। ਤੇ ਗਊ, ਦੇਸੀ ਗਊ ਦਾ, ਆਪਣੀ ਦੇਸੀ ਗਊ ਹੋਵੇ, ਉਹਦਾ ਘਿਓ, ਹੈ ਨਾ, ਉਹ ਦੋ ਬੂੰਦਾਂ ਇਸ ਨੱਕ 'ਚ ਪਾਈਆਂ, ਦੋ ਇਸ 'ਚ ਪਾਈਆਂ, ਤੇ ਮੁੜ ਕੇ ਅੱਜ ਛਿੱਕ ਆਉਂਦੀ ਹੈ। ਇੱਕਦਮ ਹੀ ਬੰਦ ਹੋ ਗਈਆਂ, ਮੁੜ ਕੇ ਆਈਆਂ ਹੀ ਨਹੀਂ ਹੈਗੀਆਂ। ਸਾਡੇ ਇੱਥੇ ਹੁਣ ਮੁੰਡਾ ਬਾਹਰ ਪੜ੍ਹਦਾ ਹੈਗਾ, ਉਹ ਵੀ ਆਇਆ ਹੋਇਆ ਸੀ। ਉਹਨੂੰ ਕਹਿੰਦੇ ਜੀ ਛਿੱਕਾਂ ਨਾਲ ਉੱਥੇ ਦਵਾਈ ਲਈ ਜਾਂਦਾ, ਕਹਿੰਦੇ ਟੀਕੇ ਲਵਾ ਲਏ, ਨਹੀਂ ਹਟੀਆਂ। ਮੈਂ ਆਖਿਆ ਮੇਰੇ ਕੋਲ ਪਿਆ ਦੇਸੀ ਗਊ ਦਾ ਤਾਂ ਘਿਓ, ਤੇ ਮੈਂ ਲੈ ਗਈ ਥੋੜ੍ਹਾ ਜਿਹਾ ਪਾ ਕੇ ਉਹਨੂੰ, ਅਸੀਂ ਪਾ ਲਿਆ ਮੁੰਡੇ ਨੂੰ ਲੰਬਾ, ਤੇ ਉਹਨੂੰ ਕਿਹਾ ਇੱਕ ਨਾਸ ਬੰਦ ਕਰ, ਕਰ ਲਈ। ਤੇ ਜਦੋਂ ਦੋ ਬੂੰਦਾਂ ਪਾਈਆਂ ਵੀ ਭਾਈ ਮਾਰ ਸੜਾਕਾ ਤਾਂ ਨੂੰ, ਜਦੋਂ ਉਹਨੇ ਐਂ ਕਰਿਆ ਤੇ ਫਿਰ ਉਹਦੇ ਥੋੜ੍ਹਾ ਜਿਹਾ ਇੱਥੇ ਉਦੋਂ ਐਂ ਤਕਲੀਫ ਜਿਹੀ ਹੁੰਦੀ ਆ ਮਾੜੀ ਜਿਹੀ। ਕਹਿੰਦਾ ਮੈਂ ਐਂ ਲੱਗ ਗਿਆ ਕਰਨ। ਮੈਂ ਕਿਹਾ ਵੀ ਤੂੰ ਪੁੱਤ ਦੂਜੇ 'ਚ ਪਵਾ ਲਾ। ਕਹਿੰਦਾ ਮੈਂ ਨਹੀਂ ਪਵਾਉਂਦਾ। ਅਸੀਂ ਕਿਹਾ ਕੁਛ ਨਹੀਂ ਹੁੰਦਾ ਤੇ ਤੂੰ ਇੱਕ ਵਾਰੀ ਪਵਾ। ਫਿਰ ਉਹਨੇ ਪਵਾ ਲਿਆ। ਚੱਲ ਮੁੜ ਕੇ ਉਹਨੂੰ ਨਹੀਂ ਛਿੱਕਾਂ ਆਈਆਂ ਤੇ ਨਾ ਕੋਈ ਟੀਕਾ ਨਾ ਕੋਈ ਦਵਾਈ। ਉਹ ਕਹਿੰਦਾ ਮੈਂ ਨਾਲ ਹੀ ਲੈ ਗਿਆ ਜੀ ਉਹ ਥੋੜ੍ਹਾ ਘਿਓ ਤੇ, ਪਰ ਮੈਨੂੰ ਲੋੜ ਨਹੀਂ ਪਈ ਤੇ ਇਹ ਤਾਂ ਬਹੁਤ ਹੀ ਵਧੀਆ ਰਿਹਾ। ਕਿਸੇ ਨੂੰ ਵੀ ਛਿੱਕਾਂ ਲੱਗਦੀਆਂ ਨੇ, ਕੁਛ ਨਾ ਕਰੋ। ਇਹ ਤੁਸੀਂ ਮੇਰਾ ਆਪ ਦਾ ਪਰਤਾਇਆ ਹੋਇਆ ਤੇ ਹੋਰ ਜਿਹਨੂੰ ਵੀ ਹੋਰ ਦੱਸਿਆ, ਉਹ ਵੀ ਕਹਿੰਦੇ ਵੀ ਅਸੀਂ ਠੀਕ ਆ ਜੀ, ਛਿੱਕਾਂ ਨਾਲ ਬੁਰਾ ਹਾਲ ਸੀਗਾ ਹੈਂ। ਤੇ ਲਓ ਮਾਣੋ ਹੁਣ ਇਸ ਨੁਕਤੇ ਦਾ ਵੀ ਆਨੰਦ ਤੇ ਇਸ ਗੀਤ ਦਾ ਵੀ। ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ, ਤੇ ਸਾਨੂੰ ਦਿਓ ਹੁਣ ਛੁੱਟੀਆਂ ਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਅੱਛਾ, ਕਈ ਭੈਣਾਂ ਮੈਨੂੰ ਪੁੱਛੀ ਜਾਂਦੀਆਂ ਜੀ ਸੁਰਮਾ ਮੰਗਾਉਣ ਵਾਸਤੇ ਸਾਨੂੰ ਉਹਦਾ ਫੋਨ ਨੰਬਰ ਦਿਓ ਜੀ, ਆਹ ਦਿਓ। ਹੁਣ ਤੁਹਾਨੂੰ ਨੰਬਰ ਤਾਂ ਮੇਰਾ ਫੋਨ ਨੰਬਰ ਪਾਏ ਹੋਏ ਨੇ ਇਹਦੇ ਵਿੱਚ, ਤੁਸੀਂ ਵੀਡੀਓ ਕੱਢ ਕੇ ਦੇਖ ਲਓ, ਵਾਰੀ ਵਾਰੀ ਮੈਂ ਦੱਸੀ ਜਾਂਦੀ ਹਾਂ। ਜੇ ਤੁਸੀਂ ਮੇਰੇ ਇਸੇ ਨੰਬਰ 'ਤੇ ਫੋਨ 'ਤੇ ਇਹ 'ਤੇ ਤੁਸੀਂ ਗੂਗਲ ਪੇ ਕਰ ਦੇਣਾ, ਇਸੇ 'ਤੇ ਤੁਸੀਂ ਆਪਣਾ ਐਡਰੈਸ ਪਾ ਦੇਣਾ, ਤੁਹਾਨੂੰ ਘਰੇ ਬੈਠਿਆਂ ਨੂੰ ਕੋਰੀਅਰ ਪਹੁੰਚ ਜਾਂਦਾ। ਉਹਦਾ ਸੁਰਮੇ ਦੀ ਸ਼ੀਸ਼ੀ ਦਾ ਮੁੱਲ ਸਿਰਫ 50 ਰੁਪਈਏ। ਕੋਈ ਜਮੀ ਮਾਮੂਲੀ ਮਾਮੂਲੀ ਨੁਕਤਾ, ਸੁਆਹ ਦੀ ਚੁੰਡੀ ਹੈ ਤੇ ਐਨਕ ਲਹਿ ਜਾਂਦੀ ਹੈ ਉਹਦੀ। 5-6 ਦਿਨਾਂ ਬਾਅਦ ਹੀ ਸੂਈ ਧਾਗਾ ਪਾਉਣ ਲੱਗ ਜਾਂਦੀ, ਜਿਹੜੇ ਕਹਿੰਦੇ ਸਾਥੋਂ ਸੂਈ ਧਾਗਾ ਨਹੀਂ ਪਾਉਣਾ, ਹੈ ਨਾ। ਤੇ ਕੋਈ ਬਾਹਲਾ ਉਹ 'ਤੇ ਖਰਚ ਨਹੀਂ, ਨਾ ਉਹਦਾ ਕੋਈ ਸਾਈਡ ਇਫੈਕਟ ਆ। ਜੇ ਕੋਈ ਮੰਗਵਾਉਣਾ ਚਾਹੇ ਜਦੋਂ ਮਰਜ਼ੀ ਮੰਗਾ ਲਓ, ਸਾਰੇ ਕਿਤੇ ਜਾਂਦਾ ਹੀ ਹੈ, ਹੈ ਨਾ। ਤੇ ਲਓ ਦਿਓ ਹੁਣ ਸਾਨੂੰ ਛੁੱਟੀਆਂ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।